ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਵਾਹਿਗੁਰੂ ਜੀ, ਮੇਰੇ ਕਈ ਭੈਣਾਂ ਦੇ ਸਵਾਲ ਨੇ, ਮੈਂ ਉਹਨਾਂ ਦੇ ਜਵਾਬ ਦੇਣੇ ਹੁੰਦੇ ਆ ਤੇ ਇਸ ਕਰਕੇ ਮੈਂ ਹੁਣ ਮੈਂ ਇਸ ਵੇਲੇ ਵੀਡੀਓ ਬਣਾਉਣ ਲੱਗੀ ਆ, ਕਿਉਂਕਿ ਪਹਿਲਾਂ ਤੁਹਾਨੂੰ ਭਲੀ ਭਾਂਤ ਪਤਾ ਹੈ ਕਿ ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਬਿਜ਼ੀ ਸੀਗੇ ਤੇ ਫਿਲਹਾਲ ਮੈਨੂੰ ਸ਼ਾਮ ਨੂੰ ਹੁਣ ਟਾਈਮ ਮਿਲਿਆ ਤੇ ਹੁਣ ਮੈਂ ਭੈਣਾਂ ਦੇ ਰਿਪਲਾਈ ਦੇਣ ਲੱਗੀ ਹਾਂ। ਖਾਲਸਾ ਜੀ, ਇੱਕ ਮੇਰੀ ਭੈਣ ਰਮਨਦੀਪ ਕੌਰ ਜੀ ਦਾ ਬਾਰ-ਬਾਰ ਮੈਸੇਜ ਆਇਆ ਤੇ ਕਿ ਉਹ ਇੱਕ ਮੈਸੇਜ ਹੋਵੇ ਤਾਂ ਮੈਂ ਸਕਰੀਨ 'ਤੇ ਵੀ ਲਾ ਸਕਦੀ ਸੀ, ਬਟ ਮੈਂ ਉਹਦਾ ਮੈਸੇਜ ਉਂਝ ਹੀ ਉਹਨਾਂ ਨੂੰ ਬੋਲ ਕੇ ਦੱਸਾਂਗੀ ਕਿ ਸਿਸਟਰ ਦਾ ਮੈਸੇਜ ਇਹ ਹੈਗਾ ਕਿ ਉਹ ਐਤਵਾਰ ਨੂੰ, ਮਤਲਬ ਸੰਡੇ ਨੂੰ ਹੀ ਜੋਤ ਜਗਾਉਂਦੇ ਨੇ, ਬਾਬਾ ਦੀਪ ਸਿੰਘ ਜੀ ਦੀ, ਸ਼ਹੀਦ ਸਿੰਘਾਂ ਦੀ ਜੋਤ ਜਗਾਉਂਦੇ ਨੇ ਤੇ ਉਹਨਾਂ ਨੂੰ ਕਿਸੇ ਨੇ ਕੋਈ ਵਹਿਮ ਪਾਇਆ ਹੋਇਆ ਵੀ ਤੁਸੀਂ ਜੋਤ ਲਗਾਉਣ ਲੱਗ ਗਏ, ਕਿਸੇ ਤੋਂ ਮਤਲਬ ਲਗਵਾਉਂਦੇ ਜੋਤ, ਫਿਰ ਜੋਤ ਸ਼ੁੱਧ ਹੁੰਦੀ ਹੈ। ਦੇਖੋ ਜੀ, ਜਿਹੜੀ ਜੋ ਆਪਣੇ ਮਨ ਤੋਂ ਕਹਿੰਦੇ ਤੁਸੀਂ ਜੋਤ ਲਾਉਣ ਲੱਗ ਗਏ ਤੇ ਮਤਲਬ ਕਿਸੇ ਤੋਂ ਲਗਵਾਉਣੀ ਚਾਹੀਦੀ ਸੀ। ਦੇਖੋ ਜੀ, ਮੈਂ ਜੋ ਮੇਰੀ ਸਦਬੁੱਧੀ ਹੈ, ਜੋ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਆ, ਇੰਨੀ ਮੇਰੀ ਏਜ ਹੋ ਗਈ ਆ, ਹੈ ਨਾ, ਜੋ ਮੈਂ ਆਪਣੀ ਜ਼ਿੰਦਗੀ ਵਿੱਚ ਪੜ੍ਹਿਆ, ਸੁਣਿਆ, ਲਿਖਿਆ, ਜੋ ਵੀ ਹੈ ਨਾ, ਜੋ ਮੈਂ ਕੀਤਾ, ਮੈਂ ਉਹੀ ਦੱਸੂੰਗੀ। ਉਹ ਮੇਰੀ ਭੈਣ ਵੀਡੀਓ ਮੇਰੀ ਜ਼ਰੂਰ ਦੇਖ ਲਏ, ਠੀਕ ਹੈ। ਮੈਂ ਉਹਨਾਂ ਨੂੰ ਦੱਸਿਆ ਸੀ ਕਿ ਮੈਂ ਤੁਹਾਨੂੰ ਵੀਡੀਓ 'ਚ ਦੱਸ ਦੂੰਗੀ, ਕਿਉਂਕਿ ਚੈਟ ਦੇ ਵਿੱਚ ਇੰਨਾ ਕਈ ਵਾਰੀ ਨਹੀਂ ਸਮਝ ਆਉਂਦੀ ਹੁੰਦੀ ਤੇ ਬਕਾਇਦਾ ਇੰਨਾ ਮੇਰੇ ਕੋਲ ਟਾਈਮ ਵੀ ਨਹੀਂ ਹੁੰਦਾ ਵੀ ਚੈਟ ਕਰਨ ਦਾ, ਹੈ ਨਾ, ਕਿ ਮੈਂ ਚੈਟ 'ਤੇ ਦੱਸ ਦਿਆਂ। ਤੇ ਮੈਂ ਹੁਣ ਇਹ ਦੱਸਦੀ ਹਾਂ ਕਿ ਦੇਖੋ, ਜਿਹੜੇ ਇਹ ਪੀਰ ਫਕੀਰ ਹੁੰਦੇ ਨੇ, ਮੈਂ ਕਿਸੇ ਨੂੰ ਮਾੜਾ ਵੀ ਨਹੀਂ ਬੋਲਦੀ, ਕਿਸੇ ਵੀ ਧਰਮ ਨੂੰ ਵੀ ਮੈਂ ਪੀਰਾਂ ਫਕੀਰਾਂ ਨੂੰ ਗਲਤ ਵੀ ਨਹੀਂ ਬੋਲਦੀ। ਜਿਹੜੇ ਉਹਨਾਂ ਦੇ ਚਿਰਾਗ ਹੁੰਦੇ ਆ ਨਾ ਜੀ, ਜਿਨ੍ਹਾਂ ਨੂੰ ਆਪਾਂ ਜਿਹੜੇ ਮਿੱਟੀ ਦੇ ਦੀਵੇ ਹੁੰਦੇ ਆ, ਜਦੋਂ ਉਹ ਲਗਾਏ ਜਾਂਦੇ ਕਿਸੇ ਦੇ ਘਰ ਵਿੱਚ, ਉਹ ਕੋਈ ਬਾਬਾ ਆ ਕੇ ਲਗਾ ਕੇ ਜਾਂਦਾ ਹੁੰਦਾ, ਜਿਹੜਾ ਕੋਈ ਗੱਦੀ ਨੂੰ ਮੰਨਦਾ ਹੁੰਦਾ ਜਾਂ ਕੁਛ ਵੀ ਹੈ ਨਾ, ਇੱਦਾਂ ਦਾ ਕਰਦਾ ਹੁੰਦਾ ਵਾ, ਉਹ ਉਹ ਲਗਾ ਕੇ ਜਾਂਦਾ ਹੁੰਦਾ ਹੈਗਾ। ਇਹ ਜਿਹੜੀ ਗੁਰੂ ਗੁਰੂ ਸਾਹਿਬ ਦੀ ਜੋਤ ਆ, ਮੰਨ ਲਓ ਸ਼ਹੀਦ ਸਿੰਘਾਂ ਦੀ ਜੋਤ ਆ, ਤੇ ਇਹਦੇ ਵਿੱਚ ਕੀ ਵਹਿਮ ਭਰਮ ਵਾਲੀ ਕਿਹੜੀ ਗੱਲ ਹੁੰਦੀ ਆ? ਗੁਰੂ ਮਹਾਰਾਜ ਨੇ ਆਪਾਂ ਨੂੰ ਵਹਿਮਾਂ ਭਰਮਾਂ ਚੋਂ ਕੱਢਣ ਲਈ ਤਾਂ ਆਪਾਂ ਨੂੰ ਗੁਰਬਾਣੀ ਪੜ੍ਹਦੇ ਆ, ਉਹ ਵਹਿਮਾਂ ਭਰਮਾਂ ਚੋਂ ਕੱਢਣ ਲਈ ਆ ਨਾ, ਤੇ ਕੰਨਾ ਕੀ ਆਪਾਂ ਨੂੰ ਵਹਿਮਾਂ ਭਰਮਾਂ 'ਚ ਵੜਨ ਵਾਸਤੇ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਉਹਨਾਂ ਨੂੰ ਕਿ ਜਿਹੜਾ ਕੋਈ ਭੈਣ ਭਰਾ ਇਸ ਲਾਈਨ 'ਤੇ ਲੱਗਦਾ, ਉਹਨਾਂ ਦੀਆਂ ਲੱਤਾਂ ਨਾ ਖਿੱਚੋ ਜੀ, ਉਹਨਾਂ ਨੂੰ ਗੁਰੂ ਦੇ ਲੜ ਲੱਗਣ ਦਿਓ, ਉਹਨਾਂ ਨੂੰ ਜੋ ਜੋਤ ਲਗਾ ਰਹੇ, ਕਿਉਂਕਿ ਗੁਰੂ ਸਾਹਿਬ ਦੀ ਜੋਤ ਲਗਾਉਣ ਲਈ, ਸ਼ਹੀਦ ਸਿੰਘਾਂ ਦੀ ਜੋਤ ਲਗਾਉਣ ਲਈ ਤਾਂ ਕੋਈ ਕਿਸੇ ਦੀ ਪਰਮਿਸ਼ਨ ਤਾਂ ਨਹੀਂ ਲੈਣੀ ਪੈਂਦੀ ਨਾ। ਆਪਣੇ ਮਨ ਦੀ ਭਾਵਨਾ ਹੁੰਦੀ ਹੈ ਕਿ ਜਦੋਂ ਆਪਾਂ ਗੁਰੂ ਵਾਲੇ ਬਣ ਜਾਂਦੇ ਹਾਂ, ਹੈ ਨਾ, ਜਾਂ ਆਪਾਂ ਨੂੰ ਸ਼ਹੀਦ ਸਿੰਘਾਂ ਦਾ ਦਿਲ 'ਚ ਪਿਆਰ ਹੁੰਦਾ ਸ਼ਹੀਦ ਸਿੰਘਾਂ ਲਈ, ਤਾਂ ਆਪਾਂ ਸ਼ਹੀਦ ਸਿੰਘਾਂ ਨੂੰ ਮੰਨਦੇ ਹਾਂ। ਮੈਂ ਕੋਈ ਕਿਸੇ ਦੀ ਮਾਨਤਾ ਸ਼ੁਰੂ ਤੋਂ ਹੁੰਦੀ ਹੈ ਅਤੇ ਕਿਸੇ ਦੀ ਕੋਈ ਮੰਨਣਾ ਸ਼ੁਰੂ ਕਰ ਦਿੰਦਾ, ਇਹਨਾਂ ਦੀ ਸੇਵਾ ਕਰਨਾ ਮੰਨਣਾ ਹੁੰਦਾ ਜਿਹੜਾ ਪੀਰਾਂ ਦਾ। ਮੈਂ ਵੀ ਕੁਛ ਗਲਤ ਬੋਲ ਗਈ, ਹੈ ਨਾ। ਅਤੇ ਹੁਣ ਵੀ ਜਿਵੇਂ ਕਿ ਭਲ ਸਾਡੇ ਪਰਿਵਾਰ ਦੀ ਹੈ ਜੀ, ਸਾਡੇ ਸ਼ੁਰੂ ਤੋਂ ਸ਼ਹੀਦ ਸਿੰਘਾਂ ਦੀ ਸੇਵਾ ਚੱਲਦੀ ਘਰ ਦੇ ਵਿੱਚ, ਅਤੇ ਜਿਹੜੀ ਮੇਰੀ ਭੈਣ ਆ ਇਹ ਰਮਨਦੀਪ ਕੌਰ, ਇਹ ਸੇਵਾ ਕਰਦੀ ਹੈ ਜੀ ਸ਼ਹੀਦ ਸਿੰਘਾਂ ਦੀ। ਸੰਡੇ ਨੂੰ ਜੋਤ ਲੱਗਦੀ ਹੈ ਉਹਨਾਂ ਦੇ ਘਰ। ਅਤੇ ਉਹਨਾਂ ਨੂੰ ਵਹਿਮਾਂ ਭਰਮਾਂ 'ਚ ਪਾਉਣ ਵਾਲੇ ਲੋਕ ਬਹੁਤ ਨੇ। ਮੈਂ ਉਸ ਮੈਂ ਤੋਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਜੀ, ਵਹਿਮਾਂ ਭਰਮਾਂ ਤੋਂ ਮਹਾਰਾਜ ਨੇ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਵਹਿਮਾਂ ਭਰਮਾਂ 'ਚੋਂ ਕੱਢਿਆ ਕਿ ਨਹੀਂ ਕੱਢਿਆ? ਤੁਸੀਂ ਇਸ ਗੱਲ ਨੂੰ ਭਲੀ ਭਾਂਤ ਜਾਣਦੇ ਹੋ। ਅਤੇ ਵਹਿਮਾਂ ਭਰਮਾਂ ਦੇ ਵਿੱਚ ਆਪਾਂ ਦੁਬਾਰਾ ਫੇਰ ਵੜਦੇ ਹਾਂ, ਕਿੱਡੀ ਗਲਤ ਗੱਲ ਆਪਾਂ ਨੂੰ। ਤੁਸੀਂ ਗੁਰੂ ਵਾਲੇ ਹੋ ਕੇ ਵੀ ਇੱਦਾਂ ਕਰਨਾ ਤੁਹਾਡੇ ਵਾਸਤੇ ਗਲਤ ਗੱਲ ਆ। ਅਸੀਂ ਕਿਸੇ ਦੇ ਪਿੱਛੇ ਨਾ ਲੱਗੋ ਅਤੇ ਆਪਦੇ ਗੁਰੂ ਦੀ ਮੰਨੋ ਜੀ ਬਾਣੀ, ਬਾਣੀ ਦੇ ਧਾਰਨੀ ਹੋ ਕੇ ਬਾਣੀ ਪੜ੍ਹੋ, ਠੀਕ ਹੈ। ਬਾਣੀ ਜੋ ਆਪਾਂ ਨੂੰ ਸਿਖਾਉਂਦੀ ਉਹ ਸਿੱਖੋ ਅਤੇ ਕਦੇ ਵੀ ਕਿਸੇ ਦੇ ਪਿੱਛੇ ਨਾ ਲੱਗੋ। ਬਸ ਮੈਂ ਜ਼ਿਆਦਾ ਗੱਲਾਂ ਨਹੀਂ ਕਰਦੀ, ਮੈਂ ਤਾਂ ਇੰਨਾ ਹੀ ਕਹਿੰਦੀ ਹਾਂ ਕਿ ਵਹਿਮਾਂ ਭਰਮਾਂ ਤੋਂ ਪਲੀਜ਼ ਬਾਹਰ ਆ ਜਾਓ। ਵਹਿਮਾਂ ਭਰਮਾਂ 'ਚੋਂ ਨਿਕਲਣ ਲਈ ਆਪਾਂ ਨੂੰ ਗੁਰਬਾਣੀ ਮਹਾਰਾਜ ਨੇ ਬਖਸ਼ੀ ਹੋਈ ਆ, ਉਹਨੂੰ ਪੜ੍ਹੋ। ਉਹ ਵਹਿਮਾਂ ਭਰਮਾਂ 'ਚੋਂ ਆਪਾਂ ਨੂੰ ਕੱਢਦੀ ਹੈ ਅਤੇ ਜਾਣੀ ਕਿ ਆਪਾਂ ਵਹਿਮਾਂ ਭਰਮਾਂ 'ਚ ਦੁਬਾਰਾ ਵੜਦੇ ਆ। ਨਹੀਂ ਜੀ, ਗਲਤ ਗੱਲ ਹੈ। ਅਤੇ ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਆ ਜੀ। ਅਤੇ ਮੈਂ ਤੁਹਾਨੂੰ ਬਸ ਇਹ ਟੋਪਿਕ ਦੱਸਤਾ ਕਿ ਵੀ ਜਿਹੜੀ ਮੰਨਤਾ ਹੁੰਦੀ ਆ ਉਹ ਪੀਰ ਫਕੀਰਾਂ ਦੀ ਉਹ ਕਰਵਾਈ ਜਾਂਦੀ ਹੈ, ਅਤੇ ਜਿਹੜੀ ਜੋਤ ਹੁੰਦੀ ਹੈ ਸ਼ਹੀਦ ਸਿੰਘਾਂ ਦੀ, ਇਹ ਤਾਂ ਆਪਣੇ ਮਨ ਦੀ ਭਾਵਨਾ ਹੋਣੀ ਚਾਹੀਦੀ ਹੈ ਜੀ। ਇਹਦੇ ਵਿੱਚ ਕੋਈ ਕਿਸੇ ਕਿਸੇ ਨੂੰ ਲਿਆ ਕੇ ਗੁਰੂ ਘਰੋਂ ਵਜ਼ੀਰ ਲਿਆ ਕੇ ਜਾਂ ਕਿਸੇ ਨੂੰ ਹੋਰ ਲਿਆ ਕੇ ਲਿਆ ਕੋਈ ਜੋਤ ਨਹੀਂ ਜਗਾਈ ਜਾਂਦੀ ਜੀ। ਆਪਣੇ ਮਨ ਦੀ ਭਾਵਨਾ, ਆਪਣੇ ਮਨ ਨੂੰ, ਹਿਰਦੇ ਨੂੰ ਸ਼ੁੱਧ ਕਰਕੇ ਬਾਣੀ ਪੜ੍ਹ ਕੇ ਫਿਰ ਆਪਣੀ ਜੋ ਆਪਣੇ ਗੁਰੂਆਂ ਦੀ, ਆਪਣੇ ਦੀ ਸ਼ਹੀਦ ਸਿੰਘਾਂ ਦੀ ਜੋਤ ਲਗਾਓ ਜੀ। ਕੋਈ ਵਹਿਮ ਭਰਮ ਵਾਲੀ ਗੱਲ ਨਹੀਂ। ਮੈਂ ਹਰੇਕ ਨੂੰ ਇਹੀ ਅਪੀਲ ਕਰਦੀ ਹਾਂ ਹੱਥ ਬੰਨ੍ਹ ਕੇ ਕਿ ਮੈਨੂੰ ਮਾਂ ਸ਼ਹੀਦ ਸਿੰਘਾਂ ਨੇ ਬਹੁਤ ਕੁਛ ਦਿੱਤਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਮੈਨੂੰ ਬਹੁਤ ਕੁਛ ਦਿੱਤਾ। ਜੋ ਮੈਂ ਜ਼ਿੰਦਗੀ ਦੇ ਵਿੱਚ ਦੁੱਖ ਹੰਢਾਏ ਸੀ, ਅੱਜ ਮੇਰੇ ਸਾਰੇ ਪਿੱਛੇ ਆ। ਮੇਰਾ ਬੈਕਗਰਾਊਂਡ ਤਾਂ ਬਹੁਤ ਮਤਲਬ ਮਾੜਾ, ਪਰ ਅੱਜ ਮੈਂ ਜ਼ਿੰਦਗੀ ਦੇ ਵਿੱਚ ਖੁਸ਼ ਹਾਂ ਤਾਂ ਇੱਕ ਸਿਰਫ ਉਸ ਮਹਾਰਾਜ ਦੀ ਕਿਰਪਾ ਦੇ ਨਾਲ। ਅਤੇ ਮੈਂ ਵਹਿਮਾਂ ਭਰਮਾਂ 'ਚ ਕਦੇ ਨਹੀਂ ਪਈ। ਅਤੇ ਸਾਰੇ ਭੈਣ ਭਰਾਵਾਂ ਨੂੰ ਵੀ ਅਪੀਲ ਕਰਦੀ ਹਾਂ ਵੀ ਵਹਿਮਾਂ ਤੋਂ ਦੂਰ ਰਹੋ ਜੀ। ਇਹਨਾਂ ਵਹਿਮਾਂ 'ਚ ਕੁਛ ਨਹੀਂ ਪਿਆ। ਕੋਈ ਤੁਹਾਨੂੰ ਕੁਛ ਵੀ ਕਹੀ ਜਾਵੇ ਵੀ ਤੁਸੀਂ ਜੋਤ ਸ਼ੁੱਧ ਕਰਾ ਕੇ ਲਓ। ਜੋਤ ਦਾ ਵੀ ਸ਼ੁੱਧ ਕਰਾਉਣਾ ਹੁੰਦਾ ਜੀ? ਜੋਤ ਤਾਂ ਪਹਿਲਾਂ ਹੀ ਸ਼ੁੱਧ ਹੁੰਦੀ, ਜਿਹੜੀ ਹੋਈ ਜੋਤ ਸ਼ਹੀਦ ਸਿੰਘਾਂ ਦੀ ਜੋਤ ਹੁੰਦੀ ਹੈ ਜੀ। ਜਦੋਂ ਜੋਤ ਆਪਣੇ ਘਰ 'ਚ ਲੱਗ ਜਾਂਦੀ ਹੈ, ਸ਼ਹੀਦ ਸਿੰਘਾਂ ਦਾ ਆਪਣੇ ਘਰ 'ਤੇ ਪਹਿਰਾ ਹੋ ਜਾਂਦਾ ਜੀ। ਸ਼ਹੀਦ ਸਿੰਘਾਂ ਦਾ ਜਿਹੜਾ ਦੇਸੀ ਘਿਓ ਦੀ ਜੋਤ ਹੁੰਦੀ ਹੈ, ਉਹ ਸ਼ਹੀਦਾਂ ਦਾ, ਸ਼ਹੀਦ ਸਿੰਘਾਂ ਦਾ ਖਾਣ ਪੀਣ ਹੁੰਦਾ ਖਾਲਸਾ ਜੀ। ਅਤੇ ਜੇ ਮੇਰੀ ਗੱਲ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਇਸ ਗੱਲ 'ਤੇ ਬਲੀਵ ਕਰਿਓ ਜੀ। ਹੁਣ ਮੈਂ ਇੰਨੀਆਂ ਗੱਲਾਂ ਕਰਦੀ ਤੁਹਾਡੇ ਕੋਲ ਫਤਿਹ ਮਾਫੀ ਮੈਂ ਜਾਚਕ ਹਾਂ, ਮੇਰੀ ਫਤਿਹ ਮਨਜ਼ੂਰ ਕਰਨੀ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹੋਏ ਭੈਣ ਭਰਾਵਾਂ ਨੂੰ ਮੇਰੀ ਫਤਿਹ ਫਤਿਹ ਪ੍ਰਵਾਨ ਕਰਨੀ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਅਗਰ ਜੇ ਤੁਹਾਨੂੰ ਮੇਰੀ ਗੱਲ ਸਮਝ ਆ ਗਈ ਤਾਂ ਵੀ ਮੈਨੂੰ ਕਮੈਂਟ ਕਰਕੇ ਦੱਸ ਦਿਓ, ਜੇ ਨਹੀਂ ਸਮਝ ਆਈ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਤੁਹਾਡਾ ਇੱਕ ਕਮੈਂਟ ਹੁੰਦਾ ਤਾਂ ਮੈਂ ਉੱਪਰ ਲਾ ਦਿੰਦੀ ਵੀਡੀਓ ਦੇ। ਤੁਹਾਡੇ ਕਾਫੀ ਕਮੈਂਟ ਨੇ ਅਤੇ ਮੈਂ ਇਸ ਕਰਕੇ ਨਹੀਂ ਲਾ ਸਕਦੀ। ਕਿਹੜਾ ਕਿਹੜਾ ਕਮੈਂਟ ਲਾਵਾਂ ਹੈ ਨਾ ਮੈਂ। ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।